ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਭੰਡਾਰੇ ਬਾਰੇ ਨਾਲ ਮੰਦਰ?
ਇਹ ਜਿਹੜਾ ਸਾਡਾ ਮੰਦਿਰ ਹੈ ਨਾ ਜੀ ਕਾਸਤੀ ਗਿਰ ਦਾ, ਬਹੁਤ ਹੀ ਪੁਰਾਣਾ ਮੰਦਿਰ ਹੈ ਔਰ ਜਿਹੜੀਆਂ ਉਰੇ ਗੱਲਾਂ ਜ- ਜੋ ਕੋਈ ਵੀ ਕੁਛ ਸੁੱਖ ਸੁੱਖ ਦਾ ਉਹਦੀਆਂ ਪੂਰੀਆਂ ਹੁੰਦੀਆਂ। ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ। ਮੈਨੂੰ ਸੱਠ ਸਾਲ ਹੋ ਗਏ ਦੇਖਦੇ ਨੂੰ। ਸਾਡੇ ਬਾਬਾ ਪਹਿਲਾਂ ਕਾਸਤੀ ਗਿਰੀ ਜੀ ਸੀਗੇ, ਗਿਰੀਪੁਰੀ ਜੀ ਜਿਹਨੂੰ ਕਹਿੰਦੇ ਆ। ਹੁਣ ਸਾਡੇ ਨਾ ਮੰਦਿਰ ਦੇ ਵਿੱਚ ਕਾ- ਪੱਥਰ ਦਾ ਕੰਮ ਸ਼ੁਰੂ ਹੋਇਆ ਹੋਇਆ ਹੋਇਆ। ਅਸੀਂ ਇਹ ਲੋਕਾਂ ਕੋਲੋਂ ਵ- ਵੱਧ ਤੋਂ ਵੱਧ ਸਹਿਯੋਗ ਮੰਗਦੇ ਹਾਂ ਵੀ ਤੁਸੀਂ ਆਪਣਾ ਇਹ 'ਚ ਵੱਧ ਤੋਂ ਵੱਧ ਦਾਨ ਪ- ਪਾਵੋ, ਜਿਹਦੇ ਨਾਲ ਇਹਦਾ ਪੱਥਰ ਦਾ ਸਭ ਉਹ ਪੂਰਾ ਕਰ ਸਕੀਏ।
ਠੀਕ ਹੈ ਜੀ। ਤੇ ਕੀ ਅਹ, ਖਾਸੀਅਤ ਹੈ ਜੀ, ਸਿਸਟਮ ਆਪਾਂ ਗੱਲ ਕਰੀਏ ਜਿਹੜਾ ਹੁਣ ਕਹਿ ਰਹੇ ਵੀ ਅਹ, ਮੰਦਰ ਦਾ ਸ਼ਿਵਰਾਤਰੀ ਨੂੰ ਵੀ ਪ੍ਰੋਗਰਾਮ ਕੀਤਾ ਜਾਂਦਾ ਹੈ।
ਮੰਦਿਰ ਦੇ ਹਰ ਸਾਲ ਦੇ ਇੱਕ ਤਰ੍ਹਾਂ ਦੀ ਭੰਡਾਰਾ ਕੀਤਾ ਜਾਂਦਾ ਹੈਗਾ। ਭੰਡਾਰਾ ਬਹੁਤ ਹੀ ਬੜਾ ਔਰ ਬੜਾ ਹੀ ਅ, ਆਪਣਾ ਖਾਬ ਉਹਦੇ ਵ- ਵਧੀਆ ਤਰੀਕੇ ਨਾਲ ਵੰਡਿਆ ਜਾਂਦਾ ਹੈ ਸਭ ਨੂੰ।
साधु साधु ब्राह्मण आते हैं।
ਸਾਧੂ ਬ੍ਰਾਹਮਣ ਆਉਂਦੇ ਆ ਜੀ ਸਾਰੇ, ਜੰਗਮ ਵਗੈਰਾ ਹੋਰ ਬ੍ਰਹਮ ਗਰੀਬ ਗਰੀਬੇ ਨੂੰ ਸਭ ਨੂੰ ਇਹ ਦਾ- ਉਹ ਪੈਸਾ ਵੀ ਦਿੱਤੇ।
ਜਿਹੜਾ ਭੋਗ ਦਿੱਤਾ ਜਾ ਰਿਹਾ, ਉਹ ਕਿਸ ਚੀਜ਼ ਦਾ, ਉਹ ਲਿਫਾਫੇ 'ਚ ਪਾ ਕੇ?
ਭੋਗ ਦਾ ਵਿੱਚ ਤੇ ਇੱਕ ਚੂਰਮਾ ਹੈ ਜੀ, ਇੱਕ ਕਚੌਰੀ ਹੈ।
ਠੀਕ ਹੈ ਜੀ।
ਉਹ
ਇਹ ਸ਼ਾਮ ਨੂੰ
ਹੈ ਜੀ।
ਕਿਉਂ ਕੀਤਾ ਜਾਂਦਾ ਹੈ?
ਇਹ ਸਾਡੇ ਨਾਲ ਇੱਕ ਪਰੰਪਰਾ ਚਲੀ ਆ ਰਹੀ ਹੈ ਬਹੁਤ ਦੇਰ ਦੀ। ਇਹ ਕਾਸਤੀ ਗਿਰੀ ਸੀਗੇ, ਇਸ ਤੋਂ ਪਹਿਲਾਂ ਜਿਹੜੇ ਵੀ ਕੋਈ ਸੰਤ ਸੀਗੇ ਉਹਨਾਂ ਦੇ ਉਹਦੇ ਵਿੱਚ ਕਰਿਆ ਜਾਂਦਾ ਹੈ ਭੰਡਾਰਾ, ਉਹਨਾਂ ਦੀ ਯਾਦ ਦੇ ਵਿੱਚ।
ਉਹਨਾਂ ਦੀ ਯਾਦ ਕੇ ਲਈ।
ਉਹ ਸ਼ਿਵਰਾਤਰੀ ਨੂੰ ਵੀ ਭੰਡਾਰਾ ਕਰੋਗੇ ਜੀ?
ਸ਼ਿਵਰਾਤਰੀ ਨੂੰ ਤਾਂ ਸਿਰਫ ਨਹੀਂ ਆਪਣੇ ਪ- ਆਪਣਾ ਉਹਦਾ ਜਿਹੜਾ ਵਰਤਿਆਂ ਦਾ ਭੋਗ ਹੁੰਦਾ, ਖੀਰ ਵਗੈਰਾ ਜਾਂ ਜਿਵੇਂ ਸਮਝ ਲਓ ਓਗਲੇ ਦੇ ਪਕੌੜੇ ਹੁੰਦੇ ਆ, ਉਹ ਕੀਤੇ ਜਾਂਦੇ ਆ।
ਹਾਂਜੀ, ਕਿਹਦਾ ਮੰਦਰ ਹੈ ਜੀ?
ਮੰਦਰ ਹੈ ਜੀ ਇਹ ਬਾਬਾ ਕਾਸ਼ੀਗਿਰੀ ਦਾ।
ਠੀਕ ਹੈ ਜੀ।
ਤੇ ਅੱਜ ਕੀ ਪ੍ਰੋਗਰਾਮ ਆ ਉਰੇ?
ਉੱਥੇ ਆਏ ਸਾਲ ਕਾਸ਼ੀ ਕੇ ਬਾਬਿਆਂ ਜੀ ਦੀ ਆਏ ਸਾਲ ਭੰਡਾਰਾ ਕਰੀਦਾ। ਜਿੰਨੇ ਪੰਡਿਤ ਨਾਭੇ ਆਉਣ, ਉਹਨਾਂ ਨੂੰ ਰੋਟੀ ਖਿਲਾਈ ਦੀ ਹੈ, ਦਕਸ਼ਨਾ ਦੇਈਦੀ ਹੈ, ਪ੍ਰਸ਼ਾਦ ਦੇਈਦਾ ਸਾਰੇ।
ਠੀਕ ਹੈ ਜੀ।
ਬਾਕੀ ਜਿਹੜੇ ਲੋਕ ਜਿੰਨੇ ਮਰਜ਼ੀ ਆਉਣ, ਸਾਰਿਆਂ ਨੂੰ ਪ੍ਰਸ਼ਾਦ ਰੱਜ ਕੇ ਦੇਈਦਾ, ਕੋਈ ਕਮੀ ਨਹੀਂ ਛੱਡੀ ਦੀ ਇਹਦੇ
ਠੀਕ ਹੈ ਜੀ।
ਪੱਥਰ ਦਾ ਕੰਮ ਚੱਲਦਾ ਬੋਲੋ।
ਵਿੱਚ। ਪੱਥਰ ਦਾ ਮਾਤਾ ਦੇ ਕੰਮ ਚੱਲ ਰਿਹਾ ਉੱਥੇ। ਅੱਠਵੇਂ ਮਹੀਨੇ 'ਚ ਪੰਦਰਾਂ ਲੱਖ ਦੇ ਪੱਥਰ ਲਿਆਤੇ ਆ, ਲਾਣ ਲੱਗੇ ਆ ਗਏ ਬੰਦੇ, ਉਹ ਅੱਠ ਦਸ ਲੱਖ ਰੁਪਇਆ ਲਾਣ ਦਾ ਮੰਗ ਰਹੇ ਆ, ਉਹ ਲਵਾ ਰਹੇ, ਸ਼ੁਰੂ ਕਰਿਆ ਪਿਆ ਕੰਮ ਸਾਨੇ ਸਾਰਾ।
ਸ਼ਿਵਰਾਤਰੀ ਬੜੇ ਧੂਮਧਾਮ ਨਾਲ ਮੰਨਦੀ ਹੈ।
ਸ਼ਿਵਰਾਤਰੀ ਸ਼ਿਵਰਾਤਰੀ ਵੀ ਤੂੰ
ਸ਼ਿਵਰਾਤਰੀ ਸ਼ਿਵਰਾਤਰੀ ਬੜੇ ਧੂਮਧਾਮ ਨਾਲ ਮੰਨਦੀ ਹੈ ਉਰੇ।
ਉੱਥੇ ਵੀ ਇਹੀ ਲਾਈ ਜਾਈਦਾ ਸਾਰਾ ਸਮਾਨ।
ਹਾਂ, ਵਧੀਆ ਭੰਡਾਰਾ ਚੱਲਦਾ ਹੈ।
ਉੱਥੇ ਵੀ ਭੰਡਾਰਾ ਚੱਲਦਾ, ਉਹ ਉਹ ਬਿਨਾਂ ਉਹ ਤੋਂ ਚੱਲਦਾ, ਪਿਆਜ਼ ਪਿਊਜ਼ ਦਾ। ਇੱਥੇ ਵੀ ਬਿਨਾਂ ਪਿਆਜ਼ ਤੋਂ ਹੋਰ ਤੋਂ ਚੱਲਦਾ ਭੰਡਾਰਾ। ਖੁੱਲੇ ਦਿਲ ਨਾਲ ਭੰਡਾਰਾ ਕਰਦੇ ਸਾਰੇ ਮੁੰਡੇ ਰਲ ਮਿਲ ਕੇ ਸਾਰੇ ਕੰਮ ਕਰਦੇ ਆ। ਜਿੰਨੇ ਆ ਜਾਣ ਉਹਨਾਂ ਨੂੰ ਨਾਲ ਲਾ ਲੈਂਦੇ ਵੀ ਮੰਦਰ ਦੇ ਹੀ ਨੇ ਤਾਂ ਬੰਦੇ ਬਾਹਰ। ਕੋਈ ਐ ਨਹੀਂ ਕਹਿੰਦੇ ਵੀ ਦੂਏ ਨੇ ਬੰਦੇ ਉਹ ਨੇ। ਕੰਡਾ ਭੰਡਾਰਾ ਲਾਈਦਾ ਖੁੱਲਾ, ਸਾਰੇ ਮੁੰਡੇ ਬਾਅਦ ਚ ਖਾਣਗੇ। ਸਾਰਿਆਂ ਨੂੰ ਲੋਕਾਂ ਨੂੰ ਪਹਿਲਾਂ ਪਹਿਲਾਂ ਖਿਲਾ ਦਈਦੀ ਹੈ, ਜੋ ਮਰਜ਼ੀ ਖਾਓ।
ਠੀਕ ਹੈ ਜੀ।
ਆ ਲੈ ਜਾਓ ਪ੍ਰਸ਼ਾਦ।
ਆਹ ਲੈ ਜਾਓ।